ਮਾਤਾ ਜੀ, ਸਭ ਕੁਝ ਰੁੜ ਗਿਆ ਇਹਨਾਂ ਦਾ, ਸਬ ਕੁਛ ਰੁੜ ਗਿਆ ਇਹਨਾਂ ਦਾ, ਸਬ ਕੁਛ ਖਤਮ ਹੋ ਗਿਆ ਇਹਨਾਂ ਦਾ, ਬਹੁਤ ਔਖਾ। ਇਹ ਉਦਣ ਬਾਂਹ ਤੋਂ ਫੜਿਆ, ਕਹਿੰਦੇ ਵੀ ਸਾਡੇ ਕੋਲ ਮਰਨ ਤੋਂ ਬਿਨਾਂ ਕੋਈ ਥਾਂ ਨਹੀਂ। ਅਸੀਂ ਇਹਨਾਂ ਨੂੰ ਸਮਝਾਇਆ ਸੀ ਕਿ ਵੀ ਨਹੀਂ,
ਸਭ ਕੁਝ ਰੁੜ ਗਿਆ।
ਬਿਲਕੁਲ ਉੱਜੜ ਉੱਜੜ ਕੇ ਵਸੇ ਆ, ਹੈਨਾ? ਤੇ ਐਤਕੀ ਵੀ ਆਪਾਂ ਚੜ੍ਹਦੀ ਕਲਾ ਵਿੱਚ ਰਹਿਣਾ ਹੈ। ਤੁਸੀਂ ਵੇਖੋ ਵੀ ਮਾਤਾ ਜੀ ਨੇ ਆਪ ਕਾਲ ਕੀਤੀ ਸਾਨੂੰ। ਅਹੂਜਾ ਸਾਹਿਬ ਕਿੱਥੇ ਨੇ? ਇਹ ਅਹੂਜਾ ਸਾਹਿਬ ਨੇ, ਇਹ ਵੋਹਰਾ ਸਾਹਿਬ ਨੇ, ਇਹਨਾਂ ਨੇ ਆਪ ਮੇਰੇ ਨਾਲ ਕੰਟੈਕਟ ਕੀਤਾ, ਕਹਿੰਦੇ ਵੀ ਤੇਰੇ ਇਲਾਕੇ ਦੇ ਵਿੱਚ ਕਿੰਨੀ ਕੁ ਮਾਰ ਪਈ ਹੈ। ਮੈਂ ਕਿਹਾ ਜੀ ਸ਼ਬਦਾਂ ਨਾਲ ਬਿਆਨ ਨਹੀਂ ਕੀਤੀ ਜਾ ਸਕਦੀ। ਤੇ ਮੈਂ ਇਹਨਾਂ ਨੂੰ ਇਹ ਵੀ ਗੱਲ ਕਹੀ, ਮੈਂ ਕਿਹਾ ਰਾਸ਼ਨ ਤੁਹਾਡੇ ਹੱਥੀਂ ਉਸ ਲੋੜਵੰਦ ਪਰਿਵਾਰਾਂ ਨੂੰ, ਇਹ ਨਹੀਂ ਵੀ ਕਿਸੇ ਜਗ੍ਹਾ ਤੇ ਰਖਾਤਾ।
ਅਸੀਂ ਤੇ ਹੱਥ ਕਰਕੇ ਰੱਬਾ ਮੰਗਾਵੀ ਨਾ, ਦਸਾਂ ਨੌਵਾਂ ਦੀ ਕਰਕੇ ਖਾਣ ਵਾਲੇ। ਸਾਡਾ ਸਾਰਾ ਪਿੰਡ ਕੋਈ ਨਸ਼ਾ ਨਹੀਂ,
ਹਾਂ,
ਖਤਮ ਹੋ ਗਿਆ, ਖਤਮ।
ਸਾਡੇ ਪਿੰਡ ਕੋਈ ਵੀ ਨਹੀਂ।
ਕੋਈ ਬੱਚੇ ਹਨ।
ਸਾਡੇ ਬੱਚੇ ਨੇ ਫੀਸਾਂ ਵੀ ਨਹੀਂ ਤਰੀਆਂ।
ਹੂੰ ਬਹੁਤ ਔਖਾ ਹੋ ਜਾਂਦਾ।
ਕਿਸ਼ਤਾਂ ਟੁੱਟ ਜਾਣੀਆਂ ਜੀ ਟਰੈਕਟਰਾਂ ਦੀਆਂ ਕਿਸ਼ਤਾਂ।
ਟਰੈਕਟਰਾਂ ਦੀਆਂ ਕਿਸ਼ਤਾਂ।
ਟਰੈਕਟਰ ਲਿਆਏ ਆ ਮੇਰੇ ਪੁੱਤ ਨੇ ਕੀ ਟਰੈਕਟਰ ਲਿਆ ਵਿਚਾਰੇ ਨੇ।
ਅੱਛਾ, ਐਤਕੀ ਟਰੈਕਟਰ ਲਿਆ ਸੀ।
ਉਹ ਵੀ
ਕੋਈ ਨਹੀਂ, ਮਾਲਕ ਕਿਰਪਾ ਕਰੇ, ਆਪਾਂ ਸਾਰੇ ਰਲ ਮਿਲ ਕੇ ਕਰਾਂਗੇ।
ਆਓ ਮਤ।
ਮਾਤਾ ਜੀ ਆਜੋ। ਇਹ ਮਾਤਾ ਵਿਪਨਪ੍ਰੀਤ ਕੌਰ ਜੀ ਨੇ, ਇਹ ਅੱਜ ਸਪੈਸ਼ਲ ਤੁਹਾਡੇ ਇਲਾਕੇ ਦੇ ਵਿੱਚ ਆਏ ਨੇ।
ਸੀ।
ਅੱਛਾ ਜੀ।
ਤੇ ਇਹ ਵੋਹਰਾ ਸਾਹਿਬ ਨੇ fatehchannel ਤੋਂ, ਇਹ ਅਹੂਜਾ ਸਾਹਿਬ ਨੇ ਸਾਡੇ। ਇਹ ਸਾਰੇ ਅੱਜ ਨਾ ਲੁਧਿਆਣੇ ਤੋਂ ਸੰਗਤਾਂ, ਬੀਬੀਆਂ, ਭੈਣਾਂ ਆਏ ਆ। ਕਹਿੰਦੇ ਵੀ ਜਿਹੜੀ ਚੀਜ਼ ਦੀ ਲੋੜ ਆ, ਕਹਿੰਦੇ ਅਸੀਂ ਪੂਰਾ ਸਾਥ ਦੇਵਾਂਗੇ। ਬਹੁਤ ਹਾਂਜੀ।
ਸਾਨੂੰ ਮਹਾਰਾਜ ਨੇ ਇਹਨਾਂ ਨੂੰ ਘਰ ਬੈਠਿਆਂ ਰਹਿਣ ਦਿੱਤਾ।
ਤੇ ਅਹੂਜਾ ਸਾਹਿਬ, ਹਾਂਜੀ।
ਜ਼ਮੀਨਾਂ ਜਮੂਨਾਂ ਸਭ ਸਾਡੀਆਂ ਖਰਾਬ ਆ। ਪਰ ਅੱਗੇ ਵੀ ਸਾਡੇ ਰੁੜ ਗਏ ਉੱਧਰ 10 ਕਿੱਲੇ, ਉਦੋਂ ਸਾਰਾ ਜੋ ਬੰਨ ਟੁੱਟਾ।